ਜੋ ਪੰਜਾਬ ਦੇ ਵਿੱਚ ਹੋ ਰਿਹਾ ਵਾ, ਇੱਕ ਤੋਂ ਬਾਅਦ ਇੱਕ grenade blast, ਉਹਦੇ ਤੋਂ ਜ਼ਾਹਿਰ ਹੈ ਕਿ ਪੰਜਾਬ ਦਾ ਮਾਹੌਲ ਕਰਨ ਦੀ ਖਰਾਬ ਕਰਨ ਦੀ ਕੋਸ਼ਿਸ਼ ਆ। ਜਾਨੀ ਨੁਕਸਾਨ ਨਹੀਂ ਪਹੁੰਚਾਉਣਾ, ਡਰ ਦਾ ਮਾਹੌਲ ਭੈ ਫੈਲਾਉਣਾ। ਇਸੇ ਕਰਕੇ ਪੁਲਿਸ ਥਾਣਿਆਂ ਦੇ ਬਾਹਰ ਹਮਲੇ ਹੋਏ ਕਿ ਜੇ ਪੁਲਿਸ ਤੇ ਹਮਲਾ ਕਰੋਗੇ ਤੇ ਡਰ ਦਾ ਮਾਹੌਲ ਹੋਊਗਾ ਵੀ ਜੇ ਪੁਲਿਸ ਤੇ ਹਮਲੇ ਹੋ ਸਕਦੇ ਤੇ ਸਾਡਾ ਕੀ ਬਣੂਗਾ। ਔਰ ਹੁਣ ਉਸ ਤੋਂ ਬਾਅਦ ਕਿਉਂਕਿ ਜੋ ਸਾਜ਼ਿਸ਼ ਜੋ ਉਹ ਸਾਬਤ ਕਰਨਾ ਚਾਹੁੰਦੇ ਸੀ ਉਹ ਸ਼ਾਇਦ ਪੂਰਾ ਨਹੀਂ ਹੋਇਆ ਜੋ ਸਾਬਤ ਕਰਨਾ ਚਾਹੁੰਦੇ ਸੀ, ਇਸੇ ਕਰਕੇ ਹੁਣ ਭਾਜਪਾ ਲੀਡਰਾਂ ਦੇ ਉੱਤੇ ਹਮਲੇ ਹੋ ਰਹੇ ਆ। ਪਹਿਲੀ ਗੱਲ ਤੇ ਇਹ ਵਾ ਕਿ ਜਿਹੜੇ ਭਾਜਪਾ ਦੇ ਲੀਡਰ ਨੇ ਉਹਨਾਂ ਦੀ ਸੁਰੱਖਿਆ ਦਾ ਕੜਾ ਇੰਤਜ਼ਾਮ ਕਰਨਾ ਚਾਹੀਦਾ, ਕਿਤੇ ਜਾਨੀ ਨੁਕਸਾਨ ਨਾ ਕਿਤੇ ਹੋ ਜਾਏ। ਇਹ ਪਹਿਲੀ ਗੱਲ ਤੇ ਇਹ ਵਾ। ਦੂਜਾ, ਪੁਲਿਸ ਨੇ ਮੰਨਿਆ ਵਾ ਕਿ ਇਹਦੇ ਪਿੱਛੇ ਪਾਕਿਸਤਾਨ ਦੀ ਖੁਫੀਆ ਏਜੰਸੀਆਂ ਦਾ ਹੱਥ ਆ, ਉਹਨਾਂ ਨੇ ਕੁਝ ਬੰਦੇ ਹਿਰਾਸਤ 'ਚ ਵੀ ਲਏ ਨੇ। ਪਰ ਸੋਚਣ ਦੀ ਗੱਲ ਇਹ ਆ ਕਿ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਦੇ ਜੇ ਹੱਥ ਹੈ ਵੀ, ਜੇ ਪੁਲਿਸ ਦੀ ਗੱਲ ਮੰਨ ਵੀ ਲਈਏ, ਉਹ ਕਰਵਾ ਕਿੱਥੋਂ ਰਹੇ ਨੇ? ਕਰਵਾ ਤੇ ਪੰਜਾਬ ਦੇ ਨੌਜਵਾਨਾਂ ਤੋਂ ਹੀ ਕੰਮ ਕਰਵਾ ਰਹੇ ਆ। ਸੋ ਇਸ ਕਰਕੇ ਸਾਨੂੰ ਚਾਰ ਪੰਜ ਕਦਮ ਚੁੱਕਣ ਦੀ, ਪੁਲਿਸ ਨੂੰ ਚਾਰ ਪੰਜ ਕਦਮ, ਪੰਜਾਬ ਸਰਕਾਰ ਨੂੰ ਚਾਰ ਪੰਜ ਕਦਮ ਚੁੱਕਣ ਦੀ ਲੋੜ ਆ। ਪਹਿਲੋਂ ਤੇ ਇਹ ਜਿਹਨਾਂ ਲੋਕਾਂ ਤੋਂ ਇਹ ਕੰਮ ਕਰਵਾ ਰਹੇ, ਜਾਂ ਤੇ ਉਹ ਗੈਂਗਸਟਰ ਨੇ ਜਾਂ ਉਹ ਉਹ ਲੋਕ ਨੇ ਜਿਹੜੇ ਹਾਲੀ ਵੀ ਅੱਤਵਾਦ ਦੇ ਵਿੱਚ ਜਾਂ ਖਾੜਕੂਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਪਹਿਲੋਂ ਤੇ ਇੱਕ ਸਿਆਸਤੀ ਸਿਆਸੀ ਪੱਧਰ ਤੇ ਇੱਕ ਕਦਮ ਚੁੱਕਣ ਦੀ ਲੋੜ ਹੈ। ਐਮ ਐਲ ਏਜ਼ ਨੂੰ ਇਨਵੋਲਵ ਕੀਤਾ ਜਾਏ, ਪੰਚਾਇਤਾਂ ਨੂੰ ਇਨਵੋਲਵ ਕੀਤਾ ਜਾਏ, ਸਰਪੰਚਾਂ ਨੂੰ ਇਨਵੋਲਵ ਕੀਤਾ ਜਾਏ, ਇਹ ਜਿਹੜੇ ਪਰਿਵਾਰਾਂ ਦੇ ਬੱਚੇ ਜਿਹੜੇ ਇਨਵੋਲਵਡ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਵੀ ਇਹ ਕੀ ਹਾਸਲ ਕਰ ਰਹੇ ਜਾਂ ਆਪਣਾ ਨੁਕਸਾਨ ਕਰ ਰਹੇ ਜੇ ਤੁਸੀਂ। ਇੱਕ ਤੇ ਸਿਆਸੀ ਪੱਧਰ ਤੇ ਇੱਕ ਕਦਮ ਜਿਹੜਾ ਵਾ ਉਹ ਡੈਫੀਨਿਟਲੀ ਚੁੱਕਣ ਦੀ ਲੋੜ ਆ। ਦੂਜਾ, ਆਫਟਰ ਆਲ ਨੌਜਵਾਨ ਨੇ ਇਹ ਕੰਮ ਕਰਦੇ ਨੇ, ਸੋ ਸਰਕਾਰ ਨੂੰ ਨੌਜਵਾਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਲੋੜ ਹੈ, ਤਾਂ ਕਿ ਜੇ ਖੁਫੀਆ ਏਜੰਸੀਆਂ, ਬਾਹਰੀ ਖੁਫੀਆ ਏਜੰਸੀਆਂ ਇਹ ਕੰਮ ਕਰਵਾ ਰਹੀਆਂ ਵਾ, ਉਹਨਾਂ ਨੂੰ ਰਿਕਰੂਟ ਹੀ ਨਾ ਮਿਲਣ ਕੰਮ ਕਰਨ ਵਾਸਤੇ। ਜੇ ਵਾਕਈ ਬਾਹਰੇ ਲੋਕਾਂ ਦਾ ਹੱਥ ਹੈ, ਜੇ ਆਪਾਂ ਮੰਨ ਲਈਏ ਕਿ ਆਪਣੇ ਇੱਥੇ ਕੋਈ ਏਜੰਸੀਆਂ ਦਾ ਹੱਥ ਨਹੀਂ, ਜੇ ਬਾਹਰ ਲੋਕ ਇਹ ਕੰਮ ਕਰਵਾ ਰਹੇ ਆ, ਤਾਂ ਉਹਨਾਂ ਨੂੰ ਰਿਕਰੂਟ ਹੀ ਨਾ ਪੈਦਾ ਹੋਣ ਮਿਲਣ। ਰੁਜ਼ਗਾਰ ਜਿਹੜਾ ਵਾ ਹੁਣ ਸਿਰਫ ਖਾਨਾ ਪੂਰਤੀ ਹੋ ਰਹੀ ਹੈ ਰੁਜ਼ਗਾਰ ਦੇ ਨਾਂ ਤੇ, ਵਾਕਈ ਰੁਜ਼ਗਾਰ ਸਹੀ ਮਾਇਨੇ ਦੇ ਵਿੱਚ ਦੇਣਾ ਚਾਹੀਦਾ। ਪੁਲਿਸ ਨੂੰ ਵੀ ਦੋ ਤਿੰਨ ਕਦਮ ਚੁੱਕਣ ਦੀ ਲੋੜ ਆ। ਪਹਿਲਾਂ ਤੇ ਆਪਣਾ ਇੰਟੈਲੀਜੈਂਸ ਵਿੰਗ ਸਟਰੈਂਥਨ ਕਰਨਾ ਚਾਹੀਦਾ। ਜਿਵੇਂ ਸਾਡੇ ਇੱਕ ਦੋ ਕਮੈਂਟੇਟਰਸ ਨੇ, ਇੱਕ ਦੋ ਕਾਲਰਸ ਨੇ ਗੱਲ ਕਹੀ ਆ ਵੀ ਪਹਿਲੋਂ ਨਹੀਂ ਪਤਾ ਲੱਗਦਾ, ਜਦੋਂ ਵਾਰਤਾ ਵਾਰਦਾਤ ਹੋ ਜਾਂਦੀ ਹੈ ਫਿਰ ਇੱਕਦਮ ਫੜੇ ਜਾਂਦੇ ਆ। ਸੋ ਆਪਾਂ ਇੰਟੈਲੀਜੈਂਸ ਨੂੰ ਤਕੜਾ ਕਰੀਏ ਕਿ ਵਾਰਦਾਤ ਹੋਣ ਤੋਂ ਪਹਿਲੋਂ ਆਪਾਂ ਪਤਾ ਲਾ ਸਕੀਏ ਵੀ ਇਹ ਕੌਣ ਲੋਕ ਇਹ ਸਭ ਕੁਝ ਕਰ ਰਹੇ ਆ। ਰਾਤ ਨੂੰ ਥੋੜ੍ਹੀ ਜਿਹੀ ਗਸ਼ਤ ਵਧਾਉਣ ਦੀ ਲੋੜ ਆ। ਜਿਹੜਾ ਵੀ ਬੰਦਾ ਉਸ ਵੇਲੇ ਸ਼ੱਕੀ ਹਾਲਾਤ ਦੇ ਵਿੱਚ ਤੁਰਿਆ ਫਿਰਦਾ, ਉਹਨੂੰ ਰੋਕ ਕੇ ਪੁੱਛਿਆ ਜਾਵੇ, ਉਹਨੂੰ ਥਾਣੇ 'ਚ ਨਾ ਲਿਜਾਓ, ਰੋਕ ਕੇ ਪੁੱਛਿਆ ਜਾਵੇ ਤੂੰ ਕੌਣ ਆ, ਤੇ ਹੋ ਸਕਦਾ ਵਾ ਕੁਝ ਕੇਸ ਜਿਹੜੇ ਨੇ ਜ਼ਰੂਰ ਸੋਲਵ ਹੋ ਜਾਣਗੇ। ਇੰਟੈਲੀਜੈਂਸ ਵਿੰਗ ਦੇ ਵਿੱਚ, ਖੂਫੀਆ ਵਿੰਗ ਜਿਹੜਾ ਪੰਜਾਬ ਪੁਲਿਸ ਦਾ, ਉਹਦੇ ਦੁਬਾਰਾ ਦੁਬਾਰਾ ਬਦਲੀਆਂ ਕਰਨ ਦੀ ਲੋੜ ਨਹੀਂ ਆ। ਹੁਣੇ ਵੀ ਮੈਂ ਸੁਣਿਆ ਵਾ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਵਿੰਗ ਦਾ ਮੁਖੀ ਬਦਲਿਆ ਵਾ। ਓ ਪੀ ਸ਼ਰਮਾ ਜਿਹੜੇ ਖਾੜਕੂਵਾਦ ਵੇਲੇ ਇੱਥੇ ਏਡੀਜੀਪੀ ਇੰਟੈਲੀਜੈਂਸ ਰਹੇ ਆ। ਉੱਨੀ ਸੌ ਅਠਾਸੀ ਚ ਆਏ ਸੀ, ਛਿਆਨਵੇਂ ਕਿ ਪਚਾਨਵੇਂ ਤੱਕ ਉਹ ਪੰਜਾਬ ਦੇ ਵਿੱਚ ਏਡੀਜੀਪੀ ਇੰਟੈਲੀਜੈਂਸ ਔਰ ਡੀਜੀਪੀ ਇੰਟੈਲੀਜੈਂਸ ਰਹੇ ਆ। ਆਲਮੋਸਟ ਤੁਸੀਂ ਨਾਲ ਲਾ ਲਓ ਸੱਤ ਅੱਠ ਸਾਲ ਉਸ ਅਹੁਦੇ ਤੇ ਰਹੇ ਆ ਔਰ ਇਸੇ ਕਰਕੇ ਖੂਫੀਆ ਏਜੰਸੀਆਂ ਨੂੰ ਕਾਫੀ ਹੱਦ ਤੱਕ ਪਤਾ ਲੱਗ ਗਿਆ। ਉਹਨਾਂ ਨੇ ਖਾੜਕੂਆਂ ਦੇ ਵਿੱਚ ਵੀ ਇਨਫਿਲਟਰੇਟ ਕਰਕੇ ਉਹਨਾਂ ਦਾ ਪਰਦਾਫਾਸ਼ ਕੀਤਾ। ਸੋ ਇਹ ਖੂਫੀਆ ਏਜੰਸੀ ਜਿਹੜਾ ਵਿੰਗ ਆ, ਉਹਨੂੰ ਸਟਰੈਂਥਨ ਕਰੋ, ਇਨਵੈਸਟੀਗੇਸ਼ਨ ਵਿੰਗ ਨੂੰ ਸਟਰੈਂਥਨ ਕਰੋ ਤਾਂ ਕਿ ਤੁਹਾਨੂੰ ਐਨਕਾਊਂਟਰ ਨਾ ਕਰਨੇ ਪੈਣ। ਐਨਕਾਊਂਟਰ ਜਿਹੜੇ ਨੇ, ਇਹਦਾ ਇਹਦਾ ਨੁਕਸਾਨ ਹੁੰਦਾ ਵਾ, ਇਹ ਹੋਰ ਅੱਤਵਾਦ ਪੈਦਾ ਕਰਦਾ ਵਾ, ਹੋਰ ਖਾੜਕੂਵਾਦ ਪੈਦਾ ਕਰਦਾ ਵਾ, ਹੋਰ ਗੈਂਗਸਟਰ ਪੈਦਾ ਕਰਦਾ ਵਾ। ਸੋ ਆਪਾਂ ਇਨਵੈਸਟੀਗੇਸ਼ਨ ਵਿੰਗ ਸਟਰੈਂਥਨ ਕਰੀਏ ਤਾਂ ਕਿ ਜਿਹੜੇ ਬੰਦੇ ਫੜੇ ਜਾਂਦੇ ਨੇ, ਉਹਨਾਂ ਦਾ ਐਨਕਾਊਂਟਰ ਕਰਨ ਦੀ ਲੋੜ ਨਹੀਂ, ਉਹਨਾਂ ਲਈ ਉਹਨਾਂ ਨੂੰ ਕਾਨੂੰਨੀ ਸਜ਼ਾ ਮਿਲ ਸਕੇ, ਤਾਂ ਕਿ ਲੋਕਾਂ ਦੇ ਸਾਹਮਣੇ ਆ ਜਾਵੇ ਵੀ ਜੇ ਗਲਤ ਕੰਮ ਕਰਾਂਗੇ ਤੇ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਰਹਿਣਾ ਪਊਗਾ। ਤੀਸਰਾ, ਸਰਕਾਰ ਨੂੰ ਤੇ ਪੁਲਿਸ ਨੂੰ ਇਹ ਪ੍ਰਚਾਰ ਵੱਲ ਧਿਆਨ ਘੱਟ ਦੇਣਾ ਚਾਹੀਦਾ ਵਾ, ਇਸ਼ਤਿਹਾਰਬਾਜ਼ੀ ਘੱਟ ਕਰਨੀ ਚਾਹੀਦੀ ਆ। ਜਿਵੇਂ ਸਾਡੇ ਇੱਕ ਦੋ ਕਾਲਰਸ ਨੇ ਦੱਸਿਆ ਵਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਕੋਈ ਪੁਲਿਸ ਵਾਰਦਾਤ ਹੁੰਦੀ ਆ ਤੇ ਪੁਲਿਸ ਇੱਕਦਮ ਮੀਡੀਆ ਨੂੰ ਨਹੀਂ ਜਾਂਦੀ, ਉਹ ਪਹਿਲਾਂ ਤਫਤੀਸ਼ ਕਰਦੀ ਹੈ, ਮੀਡੀਆ ਨੂੰ ਓਨੀ ਕੁ ਗੱਲ ਦੱਸਦੀ ਹੈ ਜਿੰਨੀ ਕੁ ਦੱਸਣ ਦੀ ਲੋੜ ਹੈ। ਸੋ ਥੋੜ੍ਹਾ ਜਿਹਾ ਮੀਡੀਆ ਕੋਲ ਜਾਣ ਤੋਂ ਪਹਿਲੋਂ ਜਾਣ ਤੇ ਗੁਰੇਜ਼ ਕਰਨਾ ਚਾਹੀਦਾ ਪੁਲਿਸ ਨੂੰ, ਜਿੰਨੇ ਚਿਰ ਤੱਕ ਤਫਤੀਸ਼ ਪੂਰੀ ਨਹੀਂ ਹੋ ਜਾਂਦੀ ਜਾਂ ਤਫਤੀਸ਼ ਪਹਿਲੇ ਲੈਵਲ ਦੀ ਤਫਤੀਸ਼ ਨਹੀਂ ਹੋ ਜਾਂਦੀ। ਸੋ ਇਹ ਚਾਰ ਪੰਜ ਕਦਮ ਪੰਜਾਬ ਪੁਲਿਸ ਨੂੰ ਵੀ ਚੁੱਕਣ ਦੀ ਲੋੜ ਆ, ਸਰਕਾਰ ਨੂੰ ਵੀ ਚੁੱਕਣ ਦੀ ਲੋੜ ਆ। ਇਸ਼ਤਿਹਾਰਬਾਜ਼ੀ ਤੋਂ ਗੁਰੇਜ਼ ਕਰੋ, ਇਹ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ, ਮੈਨ ਆਵਰ ਵੀ ਬਰਬਾਦ ਹੁੰਦੇ ਆ ਔਰ ਨਿਕਲਦਾ ਕੁਛ ਨਹੀਂ। ਇਹ ਮੇਰਾ ਇਹਨਾਂ grenade blast ਦੇ ਉੱਪਰ ਮੇਰੇ ਵਿਚਾਰ ਨੇ। ਜੇ ਕੋਈ ਆਪਣੀ ਸਿਆਸੀ ਪਾਰਟੀਆਂ ਇਹ ਕੁਝ ਕਰਵਾ ਰਹੀਆਂ ਵਾ ਤੇ ਫਿਰ ਤੇ ਪੰਜਾਬ ਦਾ ਮੇਰੇ ਖਿਆਲ ਰੱਬ ਹੀ ਜਾਣੇ ਫਿਰ ਕੀ ਬਣਨਾ ਵਾ। ਪਰ ਉਹਦੇ ਵਾਸਤੇ ਵੀ ਇੱਕ ਚੀਜ਼ ਜਿਹੜੀ ਸਾਡੇ ਬਹੁਤ ਲੋਕਾਂ ਨੇ ਕਹੀ ਆ ਔਰ ਮੈਂ ਉਹਦੇ ਨਾਲ ਸਹਿਮਤ ਆ ਕਿ ਪੰਜਾਬ ਦੇ ਲੋਕਾਂ ਨੂੰ ਅਮਨ ਕਾਨੂੰਨ ਹਰ ਹਾਲਤ ਦੇ ਵਿੱਚ ਬਣਾ ਕੇ ਰੱਖਣਾ ਚਾਹੀਦਾ ਵਾ, ਤਾਂ ਕਿ ਜੇ ਕੋਈ ਇੱਥੇ ਸਾਜ਼ਿਸ਼ ਤਹਿਤ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਵਾ, ਉਹ ਕਾਮਯਾਬ ਨਾ ਹੋ ਸਕੇ।